ਦੇਖੋ, sukhbir badal ਆ ਕੇ ਮੈਨੂੰ ਸੰਗਰੂਰ ਕਹਿੰਦੇ ਨੇ ਤੁਸੀਂ ਬਠਿੰਡੇ ਤੋਂ ਲੜ ਲਓ, ਚੈਲੰਜ ਕਰਦਾ। ਉਹਨਾਂ ਦੀ ਪਤਨੀ ਜਿਹੜੀ ਹੈ ਹਰਸਿਮਰਤ ਕੌਰ ਬਾਦਲ, ਉਹ ਮੈਨੂੰ ਅੱਠ ਮਹੀਨੇ ਪਹਿਲਾਂ ਚੈਲੰਜ ਕਰਕੇ ਗਈ ਹੈ ਕਿ ਮੈਂ ਸੰਗਰੂਰ ਆਉਂਗੀ, ਤੁਸੀਂ ਐਕਸੈਪਟ ਕਰ ਲਓ। ਮੈਂ ਐਕਸੈਪਟ ਕਰ ਲਿਆ ਸੀ। ਸੋ ਪਹਿਲਾਂ ਤਾਂ ਇਹ ਦੋਨੋਂ ਪਤੀ ਪਤਨੀ ਝੂਠ ਬੋਲਣ ਤੋਂ ਪਹਿਲਾਂ ਘਰੇ ਆਪਸ 'ਚ ਸਲਾਹ ਕਰ ਲਿਆ ਕਰਨ। ਤੇ sukhbir badal ਕਦੇ ਜਾ ਕੇ ਗੁਰਦਾਸਪੁਰ ਕਹਿੰਦਾ, ਸੁਨੀਲ ਜਾਖੜ ਆ ਕੇ ਫਿਰੋਜ਼ਪੁਰ ਤੋਂ ਲੜ ਲਏ, ਉਹ ਚੈਲੰਜ ਕਰਦੇ ਫਿਰਦੇ ਆ। ਇੱਥੇ ਸੁਖਦੇਵ ਸਿੰਘ ਢੀਂਡਸਾ ਕਹਿ ਚੁੱਕੇ ਨੇ ਮੈਂ ਲੜਨਾ ਨਹੀਂ, ਆਪਣੇ ਬੇਟੇ ਨੂੰ ਸਲਾਹ ਦੇ ਰਹੇ ਨੇ ਕਿ ਬੇਟਾ ਨਾ ਲੜ ਕਿਉਂਕਿ ਮਾਹੌਲ ਠੀਕ ਨਹੀਂ ਹੈਗਾ akali dal ਦਾ। ਤੇ ਸੁਖਪਰਿੰਦਰ ਢੀਂਡਸਾ ਕਹਿ ਰਿਹਾ ਲੜਨਾ ਤਾਂ ਨਹੀਂ ਚਾਹੁੰਦਾ, ਪਰ ਹੁਣ ਪਾਰਟੀ ਕਹਿੰਦੀ ਹੈ ਤਾਂ ਲੜਾਂਗੇ, ਲੜਨਾ ਪਊਗਾ। ਮਤਲਬ ਪਹਿਲਾਂ ਹੀ ਉਹ ਸਿਰਫ ਕਾਗਜ਼ ਭਰਨ ਤੱਕ ਸੀਮਿਤ ਰਹਿਣਗੇ। ਮਤਲਬ ਉਹਨਾਂ ਨੂੰ ਪਤਾ ਹੈ ਕਿ ਸੰਗਰੂਰ ਤੋਂ ਉਹਨਾਂ ਨੂੰ ਸਾਥ ਨਹੀਂ ਮਿਲ ਰਿਹਾ, ਇਸ ਵਾਰ ਤੀਜੇ ਨੰਬਰ ਤੇ ਆਉਣਾ ਵੀ ਉਹਨਾਂ ਦੀ ਪ੍ਰਾਪਤੀ ਹੋਊਗੀ। ਤੇ sukhbir badal ਕਦੇ ਕਿਸੇ ਨੂੰ ਚੈਲੰਜ ਕਦੇ ਕਿ ਮੈਂ ਕਹਿਣਾ ਕਿ ਸੁਖਬੀਰ ਜੀ ਤੁਸੀਂ ਕਿਉਂ ਹਰ ਵਾਰ ਢੀਂਡਸਾ ਪਰਿਵਾਰ ਦੀ ਬਲੀ ਲੈ ਲੈਂਦੇ ਹੋ, ਕਿਉਂ ਨਾ ਤੁਸੀਂ ਇੱਥੇ ਸੰਗਰੂਰ ਆ ਜਾਓ, ਆਪਾਂ ਲੜ ਲੈਂਦੇ ਹਾਂ, ਤੁਸੀਂ ਆਪਦੀ ਪਾਰਟੀ ਦੇ ਪ੍ਰਧਾਨ ਹੋ, ਮੈਂ ਆਪਣੀ ਪਾਰਟੀ ਦਾ ਪ੍ਰਧਾਨ ਹਾਂ। ਇੱਥੇ ਸੰਗਰੂਰ ਦੇ ਲੋਕ ਦੱਸ ਦੇਣਗੇ ਕਿ ਕੌਣ ਜਿਹੜਾ ਉਹਨਾਂ ਦਾ ਚਹੇਤਾ ਹੈ, ਕਿਹਦੇ ਤੇ ਵਿਸ਼ਵਾਸ ਕਰਦੇ ਨੇ, ਕਿਹਦੇ ਕੰਮਾਂ ਤੇ ਵਿਸ਼ਵਾਸ ਕਰਦੇ ਨੇ। ਸਾਰਾ ਕੁਝ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਹੈਂ, sukhbir badal ਜੀ ਸੰਗਰੂਰ ਤੋਂ ਆ ਕੇ ਲੜ ਲੈਣ ਤੇ ਅਸੀਂ ਉਹਨਾਂ ਦਾ welcome ਕਰਾਂਗੇ, ਪਰ ਨਾਲ ਇਹ ਵੀ ਕਹਾਂਗੇ ਕਿ ਕਿਰਪਾ ਕਰਕੇ ਇੱਥੇ ਬਿਕਰਮਜੀਤ ਮਜੀਠੀਆ ਨੂੰ ਲੈ ਕੇ ਆਇਓ, ਕਿਉਂਕਿ ਸੰਗਰੂਰ ਦੇ ਨੌਜਵਾਨਾਂ ਨੂੰ ਚਿੱਟੇ ਦੀ ਆਦਤ ਹਜੇ ਘੱਟ ਹੈ। ਇੱਥੇ ਇੱਥੇ ਕਿਤੇ ਆਪਣੇ ਅੱਡੇ ਨਾ ਬਣਾ ਜਿਓ, ਉਹਨਾਂ ਉਹਨਾਂ ਨੂੰ ਸੰਗਰੂਰ ਤੋਂ ਦੂਰ ਰੱਖਿਓ। ਤੇ ਨਾਲੇ sukhbir badal ਉਹਨਾਂ ਤੇ ਕੀ ਉਮੀਦ ਕਰਦੇ ਹੋ? ਗਾਤਰਾ ਤਾਂ ਸੰਭਾਲਿਆ ਨਹੀਂ ਜਾਂਦਾ, ਉਹ ਪਾਰਟੀ ਨੂੰ ਜਾਂ ਕੌਮ ਨੂੰ ਕੀ ਸੰਭਾਲ ਲੈਣਗੇ? ਆ ਪਿਛਲੇ ਦਿਨ ਇੱਕ ਵੀਡੀਓ ਆਈ ਹੈ, ਉਹਦੇ ਵਿੱਚ ਆਪਣਾ ਗਾਤਰਾ ਜਿਹੜਾ ਥੱਲੇ ਡਿੱਗ ਗਿਆ, ਉਹ ਤੋਂ ਬਾਅਦ ਫਿਰ ਉਹ ਜਿਹੜਾ ਉਹ ਗਾਤਰੇ ਨੂੰ ਸੰਭਾਲ ਰਹੇ ਨੇ। ਇੱਥੋਂ ਸਿੱਧ ਹੁੰਦਾ ਕਿ ਉਹ ਹੁਣ ਸਿਰਫ ਪੰਥਕ ਦਿੱਖ ਜਿਹੜੀ ਹੈ ਉਹ ਉਹਨੂੰ ਕੈਸ਼ ਕਰਨਾ ਚਾਹੁੰਦੇ ਨੇ, ਜੋ ਕਿ ਉਹਨਾਂ ਦੇ ਪਿਤਾ ਜੀ ਨੇ ਹੁਣ ਤੱਕ ਕੀਤੀ ਹੈ। ਬਾਕੀ ਹੋਰ ਉਹਨਾਂ ਦਾ ਆਧਾਰ ਜਿਹੜਾ ਲੋਕਾਂ ਦੇ ਵਿੱਚ ਬਿਲਕੁਲ ਨਹੀਂ।